ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ, ਉੱਤਮ ਭਾਜੀ ਹੁਣਾਂ ਕੋਲ ਆਪਾਂ ਆਏ ਹਾਂ ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ 2 ਗਾਵਾਂ ਤੇ 1 ਮੱਝ ਤੁਹਾਨੂੰ ਦਿਖਾਉਣੀ ਆ। ਗੱਲਬਾਤ ਆਪਾਂ ਕਰਦੇ ਹਾਂ ਵੀਰ ਨਾਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਵਧੀਆ ਵਧੀਆ, ਕਿਰਪਾ ਹੈ, ਤੁਸੀਂ ਸੁਣਾਓ ਆਪਣੀ।
ਚਲੋ ਵਧੀਆ ਚਾਹੀਦਾ, ਅੱਜ ਤੇ ਪਛਾਣੇ ਨਹੀਂ ਜਾਂਦੇ ਤੇ।
ਪਛਾਣ ਨਾ ਕਿ ਅੱਜ ਰੱਬ ਸਭੀ ਤੁਹਾਨੂੰ ਪਤਾ ਵਿਆਹ ਸੀ ਇੱਕ, ਤੇ ਤੁਹਾਡਾ ਵੀ ਟਾਈਮ 1:30 ਵਜੇ ਦਾ ਸੀ, ਤੇ ਫਿਰ ਅਸੀਂ ਵਿਆਹ ਮੈਂ ਚਲੋ ਚਲੋ ਹੋ ਆਉਂਦੇ ਆ, ਤੇ ਲਾਗੇ ਤੇ ਤੁਹਾਡਾ ਫੋਨ ਆ ਗਿਆ, ਮੈਂ ਚਲੋ ਹੁਣ ਹੈਗੇ
ਹਾਂਜੀ ਹਾਂਜੀ, ਠੀਕ ਆ। ਵਿਆਹ ਚਲੋ ਲਾਗੇ ਹੀ। ਠੀਕ, ਹੁਣ ਵਿਆਹ 'ਚ ਫਿਰ ਸਿੱਧਾ ਹੁਣ ਫੇਰ ਉੱਥੇ, ਫਿਰ ਬਾਅਦ 'ਚੋਂ।
ਹੁਣ ਤੁਹਾਨੂੰ ਪਤਾ ਸਮਾਪਤੀ 2:30 ਦੇ ਵੱਜ ਗਏ ਉਤੋਂ।
ਠੀਕ ਆ, ਠੀਕ।
ਤੇ ਹਾਂਜੀ ਹਾਂਜੀ, ਬਾਕੀ ਹੋਰ ਸੁਣਾਓ, ਠੀਕ ਆ ਤੁਸੀਂ?
ਵੇਖ ਗਿਆ ਮਾਲ ਕੱਲ੍ਹ ਵਾਲਾ ਫਿਰ?
ਮੈਂ ਕਿਹਾ ਮਿੰਟ ਨਹੀਂ, 5-7 ਹੀ ਲੱਗੇ ਸਾਰੇ।
ਅੱਛਾ, ਉਦੋਂ ਚੰਗੀ ਰੌਣਕ ਲਾਈ ਸੀਗੇ ਫਿਰ।
ਹਾਂਜੀ, ਉਸੇ ਵੇਲੇ ਵਿਕ ਗਿਆ। ਮੈਂ ਕਿਹੜਾ ਜਿਹੜੇ 8-10 ਪਸ਼ੂ ਸੀ, ਉਹ ਹਿਸਾਬ ਨਾਲ 8 ਹੀ ਮਿੰਟ ਲੱਗੇ ਆ, ਤੇ ਉਹਨਾਂ ਚੋਂ ਸਿਰਫ ਇੱਕ ਗਾਂ ਹੀ ਰਹਿੰਦੀ ਆ ਤਾਂ ਉਹ ਵੀਡੀਓ ਚੋਂ, ਉਹ ਵੀ ਵੇਖੀ, ਉਹ ਵੀਰ ਉਹਨਾਂ ਸਾਈ ਪਾਤੀ ਸੀ, ਤੇ ਉਹ ਜਾਣੀ ਦੂਰ ਹੀ ਗੜ੍ਹ ਸ਼ੰਕਰ ਵੱਲ, ਤੇ ਫਿਰ ਉਹ ਕਿਰਾਏ ਭਾੜੇ ਕਰਕੇ ਵੀਰ ਕਹਿੰਦਾ ਵੀ ਕਿਰਾਇਆ ਇੱਥੋਂ ਦਾ 6-7 ਹਜ਼ਾਰ ਮੰਗਦੇ ਆ।
ਅੱਛਾ, ਠੀਕ ਹੈ। ਅੱਛਾ ਅੱਛਾ,
ਵੇਖੋ ਵੀਰ ਜੀ, ਜਿੰਨਾ ਮਾਲ ਖੜਨਾ ਕਿਰਾਇਆ ਤਾਂ ਅਗਲੇ ਨੂੰ ਪੈਣਾ।
ਆਹੋ ਤੇ ਕਰ। ਹਾਂਜੀ ਹਾਂਜੀ
ਉਹ ਜੇ ਆਖੀਏ ਮੈਂ ਉਹ ਤੇ ਹੁਣ ਵੀਰ ਜੀ ਹੁਣ ਤੁਹਾਨੂੰ ਪੈਣਾ, ਜੇ ਦੂਰ ਥਾਂ ਮਾਲ ਜਾਣਾ ਤੇ ਉਹ ਕਿਰਾਇਆ ਤਾਂ ਉਹਦਾ ਵੱਧ ਲੱਗਣਾ ਹੀ ਆ।
ਹਾਂਜੀ ਹਾਂਜੀ, ਤੁਹਾਡੇ ਵੱਲੋਂ ਭਾਵੇਂ ਕੋਈ ਅਲੱਗ ਲੈ ਜਾਏ, ਦੂਰ ਲੈ ਜਾਏ, ਤੁਸੀਂ ਤੇ।
ਹਾਂ ਹਾਂਜੀ, ਉਹ ਤੇ ਕਿਰਾਇਆ ਅਗਲੇ ਦਾ ਹੀ ਆ ਜੀ।
ਹਾਂਜੀ ਹਾਂਜੀ।
ਇਸ ਕਰਕੇ ਉਹ ਵੀ ਇੱਕ ਹੈਗੀ ਆ ਤੇ ਦੋ ਪਸ਼ੂ ਹੋਰ ਨੇ ਆਪਣੇ ਪਾਸ।
ਤੇ ਕਿੰਨੇ ਕੁ ਫੋਨ ਫਾਨ ਆਏ ਫਿਰ ਉਦੋਂ?
ਫੋਨ ਬਹੁਤ ਜ਼ਿਆਦਾ ਆਏ ਵੀਰ ਜੀ।
ਠੀਕ ਹੈ, ਚਲੋ ਨਾਮ ਦੱਸ ਤੇ ਕਰੀਏ ਆਪਣਾ।
ਹਾਂਜੀ ਹਾਂਜੀ। ਨਾਮ ਆਪਣਾ ਉੱਤਮ ਸਿੰਘ ਜੀ, ਸਨ of Gurdev Singh ਵਪਾਰੀ, ਪਿੰਡ ਕਠਿਆਲਾ, ਤਹਿਸੀਲ ਡੇਰਾ ਬਾਬਾ ਨਾਨਕ, ਜ਼ਿਲ੍ਹਾ ਗੁਰਦਾਸਪੁਰ।
ਹਾਂਜੀ,
ਫੋਨ ਨੰਬਰ 98554 76701, ਦੂਜਾ ਨੰਬਰ 98142 56054 ਜੀ।
ਠੀਕ ਹੈ।
ਹਾਂਜੀ ਹਾਂਜੀ।
ਚਲੋ ਸ਼ੁਰੂਆਤ ਫਿਰ ਆ ਜਿਹੜੀ ਗਾਂ ਤੋਂ ਹੀ ਆਪਾਂ ਕਰਨੀ ਆ। ਥਣ ਜਿਹੜਾ ਕਾਫੀ ਪਿਆਰਾ ਵਾ ਇਹਦੇ ਕੋਲ। ਥੋੜੀ ਜਿਹੀ ਵੀਰ ਜੀ ਪਛਾਣ ਨੂੰ ਕਰਿਓ ਇਹਨਾਂ ਥੋੜਾ ਕਿ ਇਹਦਾ ਦਿਖਾ ਦਈਏ ਚੰਗੀ ਤਰ੍ਹਾਂ।
ਠੰਡੀ ਬੜੀ ਹੈ, ਇੱਧਰ ਬਹਿ
ਆਹ ਦੇਖ ਸਕਦੇ ਥਣ ਇਹਦੇ ਇੱਕ ਵਾਰੀ ਕਾਫੀ ਗੈਪ ਤੇ, ਚੰਗੇ ਗੈਪ ਤੇ ਥਣ ਜਿਹੜਾ ਲੱਗਾ। ਤੋਰ ਹੀ ਦੋ ਇੱਕ ਵਾਰੀ ਫਿਰ।
ਹੋਰ ਵੀ ਫਿਰ
ਇਹ ਕਿੰਨਾ ਕੁ ਲੈ ਜੂ ਟਾਈਮ ਇਹ?
ਟਾਈਮ ਅਜੇ ਕੋਈ ਹਫ਼ਤੇ ਦੇ ਲਾਗੇ ਬਣੇ ਲੈ ਜਾਏਗਾ, ਢਿੱਲਾਂ ਬਹੁਤ ਆ, ਠੰਡੀ ਚੰਗੀ।
ਚੰਗੀ ਤਿਆਰ ਹੁੰਦੀ ਆ, ਭਾਰੇ ਪੱਲੇ ਦੀ ਗਾਂ ਵਾ ਜਿਹੜੀ, ਤੇ ਹੈਗੀ ਵੀ ਕ੍ਰੋਸ ਚ ਆ, ਫੈਟ ਵੀ ਚੰਗੀ ਆਈ ਜਾਊਗੀ।
ਮੈਂ ਮੋਲੇ ਅੱਗੇ ਧਾਰ ਇਦਾਂ ਦਾ।
ਬਾਕੀ ਵੀਰ ਜੀ ਆ ਵੇਖੋ, ਠੰਡੀ ਧੀਰੀ ਬਹੁਤ ਆ ਭਾਵੇਂ ਮੈਂ ਵੀ ਕੱਪੜੇ ਕੁੱਪੜੇ ਪਾਏ ਆ।
ਹੂੰ ਹੂੰ, ਠੀਕ ਆ,
ਥੋੜਾ ਡਰੇ ਮੈਂ ਤੁਹਾਨੂੰ ਵਿਖਾਉਣਾ ਥੋੜਾ ਜਿਹਾ। ਇਦਾਂ ਥੱਲੇ ਬਹਿ ਬਣਾ ਸ਼ਕ ਭਾਵੇਂ ਇਹ ਨਹੀਂ ਪਿਆ ਛੜ ਮਾਰਿਆ ਵੀ ਕਿਦਾਂ ਵੇਖੋ, ਜਿੱਦਾਂ ਮਰਜ਼ੀ ਚਵਾਈ ਕਰੋ।
ਠੀਕ ਆ। ਤੇ ਇਹਦਾ ਇਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ ਇਹ?
ਵੀਰ ਜੀ, ਦਾ ਰਿਕਾਰਡ ਜਿਹੜਾ ਨਾ ਪਹਿਲੇ ਸੂਏ ਦਾ ਵੀ ਕੋਈ ਮਤਲਬ ਵੀ 5 ਲੀਟਰ ਤੋਂ ਪਲੱਸ ਹੀ ਚੱਲੇਗੀ, ਤੇ ਹੁਣ ਵੀ ਇਹਨਾਂ ਕੁ ਦੁੱਧ 25-26 ਲੀਟਰ ਨਾਰਮਲ ਭਰੇਗੀ।
ਠੀਕ ਆ,
ਉਹ ਥਣ ਤੁਸੀਂ ਵੇਖਿਆ ਬਹੁਤ ਪਿਆਰਾ ਲੱਗਾ, ਮਤਲਬ ਮੱਝਾਂ ਵਾਲਾ ਥਣ ਆ, ਵਧੀਆ ਥਣ ਆ, ਚਵਾਈ ਵਾਲਾ ਥਣ ਆ।
ਠੀਕ ਹੈ। ਹਾਂਜੀ ਹਾਂਜੀ, ਠੀਕ ਆ।
ਤੇ ਬਾਕੀ ਤੁਹਾਨੂੰ ਦੱਸਿਆ ਵੀ ਕੱਦ ਕਾਠ ਵਾਲੀ ਵੈੜ ਆ, ਕੋਈ ਛੋਟੀ ਜਿਹੀ ਕ੍ਰੋਸ ਆ, ਗਰਮੀ 'ਚ ਚਲੋ ਵਧੀਆ ਰਹੇਗੀ, ਫੈਟ ਫੁੱਟ ਵਾਲੀ ਵੈੜ ਆ।
ਹਾਂਜੀ, ਠੀਕ ਆ।
ਹਾਂਜੀ ਹਾਂਜੀ।
ਤੇ ਮੁੱਲ?
ਮੁੱਲ ਵੀਰ ਜੀ ਵੇਖੋ, ਜਿੱਦਾਂ ਦੀ ਗਾਂ ਆ ਤੁਹਾਨੂੰ ਪਤਾ ਹੀ ਆ, ਹੁਣ ਮਤਾ ਵੀ ਤੇਜ਼ ਆ ਥੋੜਾ ਜਿਹਾ, ਤੇ ਇਹੋ ਜਿਹੀ ਵੇਖੋ ਐਵੇਂ 70-75 ਹਜ਼ਾਰ ਦੀ ਨਾਰਮਲ ਰੇਟ ਆ, ਪਰ ਨਹੀਂ ਆਪਾਂ 70-75 ਨਹੀਂ ਦਾ ਕਰਨਾ, ਆਪਾਂ ਇਹ ਵੀ ਦੇ ਦੇਣੀ ਆ ਜਿੱਦਾਂ ਵੀ ਵੇਖੀ ਸਿੱਧੀ ਗੱਲ, ਪਰਸੋਂ ਵਾਂਗ ਕਰ ਦੇਣੀ ਆ।
ਹਾਂਜੀ, ਠੀਕ ਆ। ਤੇ ਪਰਸੋਂ ਵਾਂਗੂ ਹੀ ਕਰ ਦੋਗੇ ਬਸ ਫਿਰ ਜਾਵੇ ਪਹਿਲਾਂ ਫੋਨਾਂ 'ਚ ਹੀ।
65,000 ਦੀ ਦੇ ਦਾਂਗੇ ਵੀਰ ਜੀ।
65,000 ਦੀ ਵਿੱਚੋਂ ਕਿੰਨਾ ਕਰਨਾ ਮਾਨ?
ਹਾਂਜੀ ਹਾਂਜੀ, 2000 ਹੀ ਹੋਰ ਘਟਾ ਦੇਣੇ ਜੀ,
ਦੋ ਹੀ ਕਰਨਾ ਜੀ ਬਸ।
ਪੰਜ ਹੀ ਡਾ ਦੇਣੇ, ਹੋਰ ਦੱਸੋ ਕਹਿੰਦੇ 60,000 ਦੀ ਦੇ ਦਾਂਗੇ ਵੀਰ ਜੀ।
ਠੀਕ ਹੈ, ਠੀਕ ਹੈ ਜੀ,
ਬਾਕੀ ਵੀਰ ਕੋਈ ਫੋਨ ਲਾਏ ਹੋਰ ਹੀ ਵੱਧ ਤੋਂ ਵੱਧ ਮਾਣ ਕਰਾਂਗੇ, ਕੋਈ ਗੱਲ ਨਹੀਂ, ਜਿੰਨੀ ਕਿ ਨਿਗਾਹ ਚ ਆਉਂਦੀ ਆ।
ਖੁੱਲਾ ਮਾਨਤਾਨ ਹੋ ਜਾਊਗਾ। ਠੀਕ ਹੈ। ਤੇ ਹੁਣ ਗਾਂ ਤੁਹਾਨੂੰ ਇੱਕ ਆਹ ਦਿਖਾਉਣੀ ਆ ਹੌਲੇ ਭਾਅ 'ਚ।
ਹਾਂਜੀ, ਇਹ ਵੀ ਠੰਡੀ ਧੀਰੀ ਆ ਵੀਰ ਜੀ, ਵੇਖੋ ਦੁੱਧ ਇਹਦਾ ਦੂਜਾ ਸੂਆ ਜੇ, ਜਰਸੀ ਆ, ਬਾਕੀ ਠੰਡੀ ਧੀਰੀ ਆ।
ਕਿੰਨਵਾਂ ਸੂਆ ਜੇ ਇਹਦਾ? ਠੀਕ ਆ।
ਵੇਖੋ ਦੁੱਧ 7 ਲੀਟਰ ਤਿਆਰ ਜੇ।
ਦੁੱਧ ਕਿੰਨਾ ਇਹਦੇ ਕੋਲ? ਤੋਰੋ ਹਾਂ ਫਿਰ ਇਹਨੂੰ। ਸੂਈ ਨੂੰ ਕਿੰਨਾ ਚਿਰ ਹੋਇਆ?
ਕੋਈ ਇਹਨੂੰ ਕੋਈ 20-25 ਦਿਨ ਹੋ ਹੀ ਗਏ ਆ। ਉਹ ਬੱਚਾ ਜੇ ਬੈਠਾ, ਵਿਖਾ ਦਿਓ ਵੀਡੀਓ, ਝੁੰਗੀ ਜਰਸੀ ਹੈ।
ਆਹ ਸਿੰਗ ਇਹਦੇ ਦੇਖ ਸਕਦੇ ਜੀ। ਆਹ ਵੱਛਾ ਜੀ ਇਹਦਾ, ਬਾਕੀ ਆਪਣੀ ਸਮਝਣਾ ਵੇਖ ਲੈ, ਦਿਨ ਵੱਧ ਵੀ ਹੋ ਸਕਦੇ ਆ, ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ ਹਾਂਜੀ
ਇੰਨੀ ਨੇਕ ਪਾਉਂਦੇ ਵਿਚਾਰੀਆਂ
ਤੇ ਮੁੱਲ?
ਵੀਰ ਜੀ, ਮੁੱਲ ਇਹਦਾ ਜਿੰਨਾ ਮਰਜ਼ੀ ਕਰਾ ਲਓ, ਮੁੱਲ ਇਹਦਾ ਬਸ 2-3 ਮਹੀਨਿਆਂ ਦਾ ਦੁੱਧ ਦਾ ਹੀ ਆ ਹਿਸਾਬ ਨਾਲ।
ਅੱਛਾ, ਠੀਕ ਆ।
ਹਾਂਜੀ ਹਾਂਜੀ, ਮੁੱਲ ਕਰਾਉਣ ਭਾਵੇਂ ਦਾ 20 ਕਰਾ ਲਓ, 25 ਕਰਾ ਲਓ, 16,000 ਦੀ ਦੇ ਦਾਂਗੇ।
16,000 ਦੀ।
ਹਾਂਜੀ ਹਾਂਜੀ,
ਤੇ ਵਿੱਚੋਂ ਛੋਟ ਛਾਟ ਕਰਨੀ ਕੋਈ?
1000 ਰੁਪਈਆ ਹੋਰ ਛੱਡ ਦਾਂਗੇ, 15,000 ਦੀ ਦੇ ਦਾਂਗੇ।
15,000 ਦੀ।
ਹਾਂਜੀ ਹਾਂਜੀ, 15,000 ਦਾ ਨੇ 2-2.5 ਮਹੀਨੇ ਚ ਦੁੱਧ ਹੀ ਦੇ ਦੇਣਾ ਹਿਸਾਬ ਨਾਲ।
ਠੀਕ ਹੈ ਜੀ। ਬਾਕੀ ਇਹ ਆ ਕਿ ਚਲੋ ਜੇ ਕਿਸੇ ਵੀਰ ਨੇ ਘਰ ਚਾਹ ਪਾਣੀ ਵਾਸਤੇ ਖੜਨੀ, ਸਾਰੀਆਂ ਗਰਮੀਆਂ ਚਾਹ ਪਾਣੀ ਵਧੀਆ ਪਿਆਈ ਜਾਊਗੀ।
ਹਾਂਜੀ, ਮੈਂ ਨਾ ਵਧੀਆ ਸਾਰੀ ਗਰਮੀਆਂ ਚਾਹ ਪਾਣੀ ਪੀਏ ਤੇ ਫਿਰ ਬਿਨਾਂ ਸਕੇ ਇੰਨੇ ਪੈਸੇ ਵੱਟ ਲਏ, ਤੇ ਬਾਕੀ ਹੋਰ ਵੀ ਮਾਣ ਕਰਾਂਗੇ ਵੀਰਾਂ ਦਾ ਵੀ ਫੋਨ ਲਾਏ ਆ।
ਠੀਕ ਆ। ਬਾਕੀ ਦੋ ਚਾਹ ਵੀ ਸੰਘਣੀ ਬਣਾਊਗੀ, ਫੈਟ ਚੰਗੀ ਹੁੰਦੀ ਇਹਨਾਂ ਦੀ।
ਹਾਂਜੀ ਹਾਂਜੀ, ਜਰਸੀ ਜੀ ਚੰਗੀ, ਥੱਲੇ ਥੱਲੇ ਥਾਂ ਧਾਰ ਬਹੁਤ ਸਵਾਦੀ ਜੇ।
ਤੇ ਹੁਣ ਆ ਗਈ ਆਪਣੇ ਕੋਲ ਝੋਟੀ ਗੱਭਣ ਜੇ।
ਆਹ ਝੋਟੀ ਜੇ। ਹਾਂਜੀ, ਗੱਭਣ ਜੇ ਕੋਈ ਦੇਣਾ ਜੇ ਹਫਤਾ ਲੈਂਦੀ ਜੇ।
ਇਹ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਪਹਿਲੇ ਸੂਏ ਨੇ 12-13 ਲੀਟਰ ਭਰਾਇਆ, ਅੱਗੇ ਵੀ 14 ਲੀਟਰ ਭਰੇਗੀ।
ਠੀਕ ਹੈ ਜੀ।
ਅਜੇ ਕੋਈ ਦਿਨ ਹਫਤਾ ਲੈਂਦੀ, ਹਫਤਾ ਲਾ ਜੇ, 10 ਲਾ ਜੇ। ਉਹ ਸੁਣਦੇ ਜੇ ਚੰਗੀ ਕੱਦ ਕਾਠ ਵਾਲੀ ਝੋਟੀ ਹੈ, ਢਿੱਲਾਂ ਢੁੱਲਾਂ ਚੰਗੀ।
ਅੰਬੀ ਪਤਲੀ ਚਮੜੀ ਦੀ।
ਪੂਰੇ ਭਾਰੇ ਪੱਲੇ ਦੀ ਝੋਟੀ ਆ ਇਹ ਵੀ। ਵੈੜ ਵੀ ਜਿਹੜੇ ਪਹਿਲਾਂ ਤੁਹਾਨੂੰ ਦਿਖਾਈ ਸੀ ਉਹ ਵੀ ਭਾਰੇ ਪੱਲੇ ਦੀ ਸੀ, ਤੇ ਇਹ ਵੀ ਜਿਹੜੀ ਝੋਟੀ ਚੰਗੀ ਸਾਂਭੀ ਸੁੰਭੀ ਆ। ਥਣ ਵੀ ਚੰਗਾ ਲੱਗਾ ਇਹਦੇ ਕੋਲ। ਇਹ ਤਿਆਰ ਹੋਣੀ ਹੈ ਇਹ ਥੱਲੇ।
ਅਜੇ ਟਾਈਮ ਕੱਢਦੀ ਕੋਈ ਹਫਤਾ ਵੀ ਜੀ।
ਠੀਕ ਹੈ ਜੀ। ਤੇ ਇਹਦਾ ਮੁੱਲ?
ਵੇਖੋ ਵੀਰ ਜੀ, ਪਲੀ ਜਿਹੜੀ ਝੋਟੀ ਆ, ਥਾਂ ਥੂੰ ਵੀ ਚੰਗਾ ਆ, ਸੋਹਣਾ ਆ।
ਹਾਂਜੀ।
ਮੁੱਲ ਕਰਾਉਣ ਨੂੰ ਇਹਦਾ ਵੀ ਮੈਂ 85 90 ਕਰਾ ਲਓ, 80,000 ਦੀ ਦੇ ਦਾਂਗੇ ਵੀਰ ਜੀ।
ਅੱਛਾ, 80,000 ਦੀ ਦੇ ਦੋਗੇ।
ਹਾਂਜੀ ਹਾਂਜੀ,
ਵਿੱਚੋਂ ਕਿੰਨਾ ਕਰਨਾ ਮਾਨ? 2000?
ਤਿੰਨ ਹੀ ਹੋਰ ਛੱਡ ਦਾਂਗੇ ਵੀਰ ਜੀ।
ਅੱਛਾ, 75,000 ਦੀ।
ਹਾਂਜੀ। ਤੇ ਤਿੰਨ ਕੀਤੀਆਂ 77।
ਤੇ ਕੀ ਸੋਚੀ ਜੇ ਪੈ ਗਏ ਜੇ ਵੀਰ ਜੀ ਫਿਰ?
ਵੀਰ ਜੀ, ਮੈਂ ਤਾਂ ਤਿੰਨ ਕਿਹਾ ਸੀ, 80 ਚੋਂ ਘੱਟ ਤੇ ਤਿੰਨ ਕੀਤੀਆਂ 77 ਬਣਦਾ, ਤੁਸੀਂ 75 ਕਹਿ ਤਾ। ਚਲੋ ਜੇ ਕਹਿ ਤਾ 75 ਦੀ ਦੇ ਦਾਂਗੇ, ਕੋਈ ਗੱਲ ਨਹੀਂ।
ਅੱਛਾ, ਚਲੋ ਜੇ ਮੂੰਹੋਂ ਨਿਕਲ ਗਿਆ 75 ਤੇ ਹੁਣ ਫਿਰ।
ਹੋਰ ਦੱਸੋ ਕੋਈ। ਕੋਈ ਗੱਲ ਨਹੀਂ, 1000 ਦੋ ਦੀ ਨਹੀਂ, ਉੱਦਾਂ ਵੀ ਨਹੀਂ ਕਦੇ ਫੋਨ ਕੋਈ ਵੀਰ ਕਰੇ, 1000 ਦੋ ਦੀ ਕਦੇ ਆਪਾਂ ਵੀ ਨਹੀਂ ਗੱਲ ਕੀਤੀ।
ਅੱਛਾ,
ਬਾਕੀ ਵੀਰ ਕੋਈ ਫੋਨ ਲਾਏ, ਹੋਰ ਵੀ ਮਾਣ ਤਾਣ ਕਰਾਂਗੇ ਜੋ ਸਕੇ ਵੱਧ ਤੋਂ ਵੱਧ।
ਠੀਕ ਹੈ ਜੀ,
ਬਾਕੀ ਝੋਟੀ ਸਾਫ ਸੁਥਰੀ ਹੈ ਜਿੰਨੀ ਵੀ ਹੈਗੀ ਆ, ਢਲਾਂ ਢਲਾਂ ਚੰਗੀਆਂ ਝੋਟੀ ਹੈ ਨਾ, ਬਣੇਗੀ ਚੰਗੀ।
ਠੀਕ ਹੈ ਜੀ, ਠੀਕ ਹੈ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਵੀ। ਜਿਹੜੇ ਵੀਰ ਵੀਡੀਓ ਵੇਖਦੇ, ਅਸੀਂ ਤੇ ਇਹੋ ਕਹਿੰਦੇ ਆ ਵੀ ਇੱਥੇ ਆਓ, ਆਣ ਕੇ ਤਸੱਲੀ ਕਰਕੇ ਫੇਰ ਮਾਲ ਖੜੋ।
ਹਾਂਜੀ, ਠੀਕ ਹੈ ਜੀ।
ਕੱਲ ਤੁਹਾਡੇ ਸ਼ਹਿਰ ਹੀ ਅੰਮ੍ਰਿਤਸਰ ਗਈਆਂ ਦੋ ਵਹਿੜਾਂ, ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਲਾਗੇ ਡੇਅਰੀ ਆ, 100 ਤੋਂ ਉੱਪਰ ਕਹਿੰਦੇ ਸਾਡੇ ਕੋਲ ਪਸ਼ੂ ਆ।
ਅੱਛਾ
ਉਹਨਾਂ ਵਿੱਚ ਵੀਰਾਂ ਨੇ ਸਾਈ ਵੀ ਪਾਤੀ। ਉਹ ਵੀਰ ਕਹਿੰਦੇ ਵੀ ਇਦਾਂ ਭੇਜ ਦਿਓ। ਮੈਂ ਕਿਹਾ ਆਹ ਕਿਹੜਾ ਦੂਰ ਆ, 35 ਕਿਲੋਮੀਟਰ ਸਾਰਾ ਪੈਂਦਾ ਆ, ਤੁਸੀਂ ਇੱਥੇ ਆਓ।
ਅੱਛਾ, ਹਾਂਜੀ ਹਾਂਜੀ, ਠੀਕ ਹੈ।
ਵਿਚਾਰੇ ਫਿਰ ਆਏ, ਕਹਿੰਦੇ ਨਹੀਂ, ਜੋ ਤੁਸੀਂ ਦੱਸਿਆ ਬਿਲਕੁਲ ਸਹੀ ਆ।
ਇਹ ਆ ਕਿ ਚਲੋ ਵੇਖ ਕੇ ਖੜਨੀਆਂ ਚਾਹੀਦੀਆਂ ਹਨਾ।
ਹਾਂਜੀ ਹਾਂਜੀ, ਮੈਂ ਚਲੋ ਦੂਰ ਦਾ ਥਾਂ ਜਿਹੜਾ ਕੋਈ 100-200 ਕਿਲੋਮੀਟਰ ਆ, ਉਹਦੇ ਵਾਸਤੇ ਔਖਾ ਹੋਣਾ, ਤੇ ਤੁਸੀਂ ਤੇ ਆਪਣੇ ਲੋਕਲ ਹਿਸਾਬ ਨਾਲ।
ਹਾਂਜੀ, ਠੀਕ ਠੀਕ ਜੀ,
ਤੇ ਉਹ ਵਿਚਾਰੇ ਮੰਨ ਗਏ ਤੇ ਫਿਰ ਅੱਜ ਹੀ ਉੱਥੇ ਗਿਆ ਮਾਲ ਤੋਂ।
ਠੀਕ ਹੈ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰੇ ਵੀਰਾਂ ਦਾ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਵੇਖ ਚਾਖ ਕੇ, ਪਸੰਦ ਕਰਕੇ ਫੇਰ ਹੀ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।